ਹਾਂਜੀ ਹਾਂ।
ਠੀਕ ਹੈ ਬਾਈ।
ਮਤਲਬ ਇੱਕ ਵਾਰ ਅਗਲਾ ਖਾ ਕੇ ਪਕੌੜੇ ਜੀ, ਦੂਜੀ ਵਾਰ ਉਹਨੂੰ ਆਉਣਾ ਪੈਂਦਾ ਉਰੇ। ਇੰਨੀ ਮਤਲਬ ਹਾਈ ਕੁਆਲਿਟੀ ਹੈ ਪਕੌੜਿਆਂ ਦੀ ਵੀ।
ਅੱਛਾ ਜੀ, ਠੀਕ ਹੈ ਬਾਈ।
ਹਾਂਜੀ, ਧੂਰੀ ਰੋਡ ਤੇ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਕੋਲੇ ਨੇੜੇ
ਤੇ ਬਾਈ ਜਿਵੇਂ ਕੋਈ ਲੰਘਦਾ ਫਿਰ ਬਾਈ ਕੀ ਦੇਖ ਕੇ ਆਵੇ ਬੰਦਾ?
ਆਪਣਾ ਲੋਗੋ ਲੱਗਿਆ ਹੋਇਆ ਰੋਡ ਦੇ ਉੱਪਰ ਪਿਓਰ ਵਾਈਟ ਜੀ।
ਪਿਓਰ ਵਾਈਟ ਦਾ ਲੋਗੋ ਆਪਣਾ ਹੈਗਾ।
ਹਾਂਜੀ ਹਾਂ, ਓਪੋਜਿਟ ਆਪਣੇ ਪੈਟਰੋਲ ਪੰਪ ਹੈ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂ।
ਲਓ ਬਈ ਮਿੱਤਰੋ, ਅੱਜ ਆਪਾਂ ਪਹੁੰਚੇ ਆਂਗੇ ਹੈਲਥੀ ਫੂਡ ਪਿਓਰ ਵਾਈਟ ਵਾਲਿਆਂ ਦੇ ਆਰਗੈਨਿਕ ਸਟੋਰ ਹੈਗਾ ਔਰ ਇਹਨਾਂ ਤੇ ਆਰਗੈਨਿਕ ਸਟੋਰ ਦੇ ਨਾਲ ਨਾਲ ਉਧਰ ਆਰਗੈਨਿਕ ਸਟੋਰ ਬਣਾਇਆ ਹੋਇਆ ਤੇ ਇੱਧਰ ਬਾਈ ਹੋਰਾਂ ਨੇ ਬਣਾਈ ਹੋਈ ਆ, ਆਪਾਂ ਕਹਿ ਲਈਏ ਇੱਕ ਬਰਗਰ ਬਾਰ ਦੀ ਤਰ੍ਹਾਂ ਬਣਾਇਆ ਹੋਇਆ ਬਾਈ ਹੋਰਾਂ ਨੇ। ਤੇ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਆਂਗੇ ਸਾਰੀ। ਲੈ ਆ ਜਾ ਬਾਈ ਕੇਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਆਪਣਾ?
ਸਤਿ ਸ਼੍ਰੀ ਅਕਾਲ। ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ।
ਹਾਂਜੀ ਹਾਂਜੀ।
ਤੇ ਜਗਤਾਰ ਬਾਈ, ਸਭ ਤੋਂ ਪਹਿਲਾਂ ਤਾਂ ਵੀ ਆਪਣਾ ਇਹ ਕੀ ਆਪਾਂ ਕੀ ਨਾਮ ਲੈ ਸਕਦੇ ਵੀ ਇਹਦਾ, ਬਰਗਰ ਬਾਰ ਕਹਿ ਸਕਦੇ ਆਪਾਂ ਇਹਨੂੰ?
ਨਹੀਂ, ਇਹਦਾ ਨਾਮ ਸਾਡਾ ਰੱਖਿਆ ਹੈਲਦੀ ਫੂਡ ਜੀ।
ਅੱਛਾ, ਹੈਲਦੀ ਫੂਡ ਆ ਬਾਈ।
ਹਾਂਜੀ ਹਾਂ, ਹੈਲਦੀ ਫੂਡ ਜੀ।
ਵੀ ਹੈਲਦੀ ਫੂਡ ਦੇ ਵਿੱਚ ਤਾਂ ਬਈ ਸਿਹਤ ਨਾਲ ਰਿਲੇਟਡ ਚੀਜ਼ਾਂ ਆ ਜਾਂਦੀਆਂ ਨੇ। ਇਹ ਜਿਵੇਂ ਹੁਣ ਤੁਹਾਡਾ ਸਿਸਟਮ ਲੱਗਦਾ ਵੀ ਫਾਸਟ ਫੂਡ ਵਾਲਾ, ਫਿਰ ਬਈ ਫਾਸਟ ਫੂਡ ਤਾਂ ਹੈਲਦੀ ਹੁੰਦਾ ਨਹੀਂਗਾ, ਉਹ ਕਿਵੇਂ ਹੁੰਦਾ ਬਈ?
ਹਾਂਜੀ ਹਾਂਜੀ ਹਾਂ, ਬਿਲਕੁਲ। ਹਾਂਜੀ। ਨਹੀਂ, ਫਾਸਟ ਫੂਡ ਦੇ ਵਿੱਚ ਆਇਆ ਜੀ, ਅਸੀਂ ਮਤਲਬ ਮੈਦਾ ਨਹੀਂ ਉਰੇ ਵਰਤਦੇ ਜੀ।
ਮੈਦਾ ਬਿਲਕੁਲ ਨਹੀਂ।
ਨਾ ਕਿਸੇ ਵੀ ਚੀਜ਼ ਦੇ ਵਿੱਚ ਮੈਦਾ ਅਸੀਂ ਪਾਉਂਦੇ ਨਹੀਂ ਜੀ, ਜਾਂ ਟਾਟਾ ਨਮਕ ਨਹੀਂ ਪਾਉਂਦੇ ਜੀ, ਰਿਫਾਇੰਡ ਮਤਲਬ ਉਰੇ ਵਰਤਿਆ ਨਹੀਂ ਜਾਂਦਾ ਜੀ।
ਅੱਛਾ ਜੀ। ਫਿਰ ਬਈ ਇਹ ਚੀਜ਼ ਤੋਂ ਬਿਨਾਂ ਤਾਂ ਨਾ ਤਾਂ ਪੀਜ਼ਾ ਬਣਦਾ।
ਨਹੀਂ, ਪੀਜ਼ਾ ਅਸੀਂ ਪਹਿਲਾਂ ਰੱਖਿਆ ਸੀ ਮੈਨਿਊ ਦੇ ਵਿੱਚ ਜੀ, ਅਤੇ ਉਦੋਂ ਬਾਅਦ ਬੰਦ ਕਰਤਾ ਸੀਗਾ।
ਹਾਂਜੀ, ਆਹ ਦੇਖ ਲਓ ਬਈ ਮੈਨਿਊ ਪਿਆ ਹੈਗਾ, ਪੀਜ਼ਾ ਮੈਨਿਊ ਦੇ ਵਿੱਚ ਹੈ ਨਹੀਂਗਾ।
ਕਿਉਂ ਜਦੋਂ ਹਾਂਜੀ ਹਾਂਜੀ ਹਾਂ, ਮੈਦੇ ਤੋਂ ਬਿਨਾਂ ਬਣਦਾ ਨਹੀਂ, ਅਸੀਂ ਉਹ ਬੰਦ ਹੀ ਕਰਤਾ ਜੀ ਪੀਜ਼ਾ।
ਠੀਕ ਹੈ ਜੀ। ਅੱਛਾ ਅੱਛਾ ਜੀ, ਮਤਲਬ ਵੀ ਹੈਲਦੀ ਫੂਡ ਹੀ ਦੇਣਾ ਸੀ।
ਹਾਂਜੀ ਹਾਂ। ਹਾਂਜੀ ਹਾਂ, ਹੈਲਦੀ ਫੂਡ ਹੀ ਦੇਣਾ, ਜਿੰਨਾ ਸਾਡੀ ਕੋਸ਼ਿਸ਼ ਆ ਵੱਧ ਤੋਂ ਵੱਧ ਦਿੱਤਾ ਜਾਵੇ ਜੀ, ਉਨਾ ਅਸੀਂ ਹੈਲਦੀ ਫੂਡ ਹੀ ਦਿੰਦੇ ਹਾਂ ਜੀ।
ਠੀਕ ਹੈ। ਤੇ ਬਈ ਜਿਵੇਂ
ਜਿਹੜੀ ਚੀਜ਼ ਮਤਲਬ ਸਾਡੇ ਕੋਲ ਨਹੀਂ ਕਿਤੋਂ ਮਿਲ ਸਕਦੀ, ਪ੍ਰੋਵਾਈਡ ਹੁੰਦੀ ਵੀ ਮੈਦੇ ਤੋਂ ਬਿਨਾਂ, ਉਹ ਵਰਤਦੇ ਹਾਂ ਜੀ।
ਹਾਂਜੀ।
ਮੈਦੇ ਵਾਲੀ ਆ ਕੋਈ ਚੀਜ਼ ਅਸੀਂ ਵਰਤਦੇ ਨਹੀਂ ਉਰੇ ਜੀ।
ਅੱਛਾ ਜੀ। ਤੇ ਬਈ ਜਿਵੇਂ ਹੁਣ ਆਪਣੀ ਡਬਲ ਰੋਟੀ ਹੁੰਦੀ ਆ, ਉਹ 'ਚ ਵੀ ਮੈਦਾ ਹੀ ਹੁੰਦਾ ਬਈ, ਉਹ ਮੈਦੇ ਬਿਨਾਂ ਨਹੀਂ ਬਣਦੀ ਫਿਰ ਉਹ ਬਈ?
ਹਾਂਜੀ ਹਾਂਜੀ ਹਾਂ। ਨਹੀਂ, ਉਹ ਅਸੀਂ ਸਪੈਸ਼ਲ ਤਿਆਰ ਕਰਵਾਉਣੇ ਆ ਕਣਕ ਦੇ ਆਟੇ ਤੋਂ ਜੀ।
ਸਪੈਸ਼ਲ ਕਣਕ ਦੇ ਆਟੇ ਤੋਂ।
ਹਾਂਜੀ ਹਾਂਜੀ ਹਾਂ।
ਤੇ ਬਈ ਫਿਰ ਕੋਸਟਲੀ ਮਹਿੰਗੀ ਪੈਂਦੀ ਹੋਣੀ ਉਹ ਤਾਂ।
ਮਹਿੰਗੀ ਤਾਂ ਪੈਂਦੀ ਹੈ ਜੀ, ਬਿਲਕੁਲ ਪੈਂਦੀ ਹੈ।
ਮਤਲਬ ਵੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ, ਮਹਿੰਗੀ ਦੇ ਦੋ ਕੋਈ ਚੱਕਰ ਨਹੀਂ।
ਹਾਂਜੀ ਹਾਂ, ਮਹਿੰਗੀ ਦੇ ਦਾਂਗੇ, ਹਾਂਜੀ ਹਾਂ, ਪਰ ਮੈਦੇ ਦੀ ਨਹੀਂ ਵਰਤਦੇ ਜੀ।
ਅੱਛਾ ਜੀ, ਮੈਦੇ ਦੀ ਨਹੀਂ ਬਣਦੀ।
ਹਾਂਜੀ
ਤੇ ਬਈ ਇੱਕ ਬਰਫੀ ਦੇਖ ਰਹੇ ਸੀ ਤੁਸੀਂ, ਬਰਫੀ ਸਾਨੂੰ ਖਵਾਈ ਸੀਗੀ, ਉਹ ਤਾਂ ਬਈ ਕਿਵੇਂ ਬਣਦੀ ਆ ਉਹ?
ਹਾਂਜੀ ਹਾਂਜੀ। ਉਹ ਕਾਲੇ ਛੋਲਿਆਂ ਦਾ ਆਟਾ ਬਣਾ ਕੇ ਜੀ, ਅਤੇ ਉਹਨੂੰ ਮਤਲਬ ਘਰ ਦੇ ਦੇਸੀ ਘਿਓ ਦੇ ਵਿੱਚ ਉਹਨੂੰ ਤਿਆਰ ਕਰਦੇ ਹਾਂ ਜੀ।
ਹਾਂਜੀ। ਅੱਛਾ ਜੀ।
ਗੁੜ ਵੀ ਮਤਲਬ ਜਿਹੜਾ ਉਹਦੇ 'ਚ ਪਾਉਣਾ ਜੀ, ਪੂਰੀ ਹਾਈ ਕੁਆਲਿਟੀ ਵਾਲਾ ਜਿਹੜਾ 150 ਰੁਪਏ ਕਿੱਲੋ ਵਾਲਾ ਗੁੜ ਆ ਜੀ, ਉਹ ਪਾ ਕੇ, ਕਾਜੂ ਪਾ ਕੇ ਜੀ, ਉਹਨੂੰ ਅਸੀਂ ਆਪ ਤਿਆਰ ਕਰਦੇ ਹਾਂ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ ਹਾਂ, ਔਰਗੈਨਿਕ ਬਰਫੀ ਉਹ ਵੀ ਜੀ।
ਉਹ ਵੀ ਆਰਗੈਨਿਕ ਬਰਫੀ ਹੈ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਬਈ ਹੋਰ ਆਪਣੇ ਦੇ ਵੀ ਜਿਵੇਂ ਇਹਦੇ ਵਿੱਚ ਹੈਗਾ ਹੈਲਦੀ ਸੈਲਡ ਵੀ ਹੁੰਦਾ ਹੈ ਬਈ ਆਪਣੇ ਕੋਲੇ।
ਹਾਂਜੀ ਹਾਂ, ਹੈਲਦੀ ਸੈਲਡ।
ਆਹ ਕੀ ਹੈਗਾ ਬਈ? ਹੈਲਦੀ ਸਬ।
ਹੈਲਦੀ ਸਬ ਹੋ ਗਿਆ ਜੀ, ਕੁਲਫੀ ਅਸੀਂ ਆਪ ਤਿਆਰ ਕਰਦੇ ਹਾਂ ਜੀ।
ਕੁਲਫੀ ਵੀ ਆਪ ਤਿਆਰ ਕਰਦੇ?
ਹਾਂਜੀ ਹਾਂ, ਖੋਏ ਦੀ ਕੁਲਫੀ ਵੀ ਅਸੀਂ ਆਪ ਤਿਆਰ ਕਰਦੇ ਹਾਂ।
ਅੱਛਾ ਜੀ।
ਇਹ ਸਾਡੀਆਂ ਤਿੰਨ ਬ੍ਰਾਂਚਾਂ ਨੇ ਜੀ।
ਠੀਕ ਹੈ ਬਾਈ।
ਹਾਂਜੀ ਹਾਂ, ਮਲੇਰਕੋਟਲੇ ਇੱਕ ਜੀ, ਕਾਲਜ ਰੋਡ 'ਤੇ, ਅਤੇ ਸਾਡਾ ਪਿੰਡ ਬਣਭੌਰਾ, ਬਣਭੌਰੇ ਦੇ ਵਿੱਚ ਹੈ ਜੀ।
ਅੱਛਾ ਜੀ।
ਹਾਂਜੀ ਹਾਂ, ਕੁਲਫੀ ਅਸੀਂ ਆਪ ਤਿਆਰ ਕਰਦੇ ਹਾਂ ਉੱਥੇ ਜੀ। ਜਿਹੜੀ ਗੰਨੇ ਦੇ ਰਸ ਦੀ ਕੁਲਫੀ ਆ, ਉਹ ਵੀ ਅਸੀਂ ਆਪ ਤਿਆਰ ਕਰਦੇ ਹਾਂ ਜੀ।
ਅੱਛਾ ਜੀ, ਮਤਲਬ ਵੀ ਆਪਾਂ ਕਹਿ ਦਈਏ ਵੀ ਤੁਹਾਡੀਆਂ ਫਰੈਂਚਾਈਜ਼ੀਆਂ ਤਿੰਨ ਹੈਗੀਆਂ ਨੇ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ, ਮਤਲਬ ਅਸੀਂ ਤਿੰਨੇ ਆਪ ਹੀ ਚਲਾਉਣੇ ਆ ਜੀ, ਮਤਲਬ ਕਿਸੇ ਨੂੰ ਹੋਰ ਨਹੀਂ ਦਿੱਤੀਆਂ ਹੋਈਆਂ ਜੀ।
ਠੀਕ ਹੈ ਬਾਈ। ਅੱਛਾ ਜੀ, ਵੀ ਆਪਦੇ ਹੱਥ ਥੱਲੇ ਨੇ ਆਪਾਂ ਕਹਿ ਦਈਏ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਠੀਕ ਹੈ ਬਾਈ। ਤੇ ਜਿਵੇਂ ਗ੍ਰਿਲਡ ਸੈਂਡਵਿਚ ਆ ਗਿਆ ਬਾਈ, ਇਹ ਵੀ ਸਾਰਾ ਵੀ ਹੈਲਦੀ ਉਹ ਬਣਦਾ ਬਾਈ?
ਹਾਂਜੀ ਹਾਂ। ਹਾਂਜੀ ਹਾਂ, ਹੈਲਦੀ ਹੈ ਇਹ, ਜਿਹਦੇ ਵਿੱਚ ਅਸੀਂ ਬਰਾਊਨ ਬ੍ਰੈਡ ਵਰਤਦੇ ਹਾਂ ਜੀ।
ਹਾਂਜੀ।
ਨਹੀਂ, ਆਮ ਮਾਰਕੀਟ ਦੇ ਵਿੱਚ ਸਾਰੇ ਜਿਹੜਾ ਵਾਈਟ ਵਾਈਟ ਵਰਤਦੇ ਨੇ ਜੀ।
ਉਹ ਵਾਈਟ ਹੀ ਬ੍ਰੈਡ ਹੁੰਦਾ, ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ।
ਤੇ ਆਹ ਗ੍ਰਿਲ ਪਾ ਗਏ ਨੇ।
ਗ੍ਰਿਲਡ ਰੈਪ ਨੇ ਜਿਹੜੇ ਜੀ, ਇਹਦੇ ਵਿੱਚ ਵੀ ਜਿਹੜਾ ਬੇਸ ਹੁੰਦਾ ਉਹਦਾ, ਉਹ ਕਣਕ ਦੇ ਆਟੇ ਦਾ ਹੀ ਹੁੰਦਾ ਜੀ।
ਹਾਂਜੀ। ਉਹ ਵੀ ਕਣਕ ਦੇ ਆਟੇ ਦਾ ਹੀ?
ਹਾਂਜੀ ਹਾਂ, ਮੈਦੇ 'ਚ ਵੀ ਆਉਂਦਾ ਉਹ, ਪਰ ਇਹ ਮੁਸ਼ਕਲਾਂ ਤਾਂ ਸਾਨੂੰ ਬਹੁਤ ਆਉਂਦੀਆਂ ਨੇ ਇਹ ਚੀਜ਼ਾਂ ਮਤਲਬ ਇਕੱਠੀਆਂ ਕਰਨ ਦੇ ਜੀ, ਪਰ ਅਸੀਂ ਚਲਾਉਂਦੇ ਇਹੀ ਆਂਗੇ, ਮਤਲਬ ਮੈਦਾ ਨਹੀਂ ਵਰਤਦੇ ਬਿਲਕੁਲ ਜੀ।
ਅੱਛਾ ਜੀ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਤੇ ਬਾਈ ਇੱਕ ਆਪਣੇ ਥੋੜਾ ਜਿਵੇਂ ਹੁਣ ਆਹ ਪਿੱਛੇ ਦੇਖ ਰਿਹਾ ਮੈਂ ਬੈਕਗ੍ਰਾਉਂਡ ਦੇ ਵਿੱਚ ਗੁਰਬਾਣੀ ਚੱਲ ਰਹੀ ਹੈ ਬਾਈ।
ਹਾਂਜੀ ਹਾਂਜੀ।
ਨਹੀਂ ਆਮ ਆਪਾਂ ਕੈਫੇ ਦੇ ਵਿੱਚ ਜਾਂਦੇ ਹਾਂ, ਉੱਥੇ ਗਾਣੇ ਚੱਲ ਰਹੇ ਹੁੰਦੇ ਨੇ, ਇਹ ਬਈ ਗੁਰਬਾਣੀ ਫਿਰ ਬਾਈ?
ਹਾਂਜੀ ਹਾਂ। ਹਾਂਜੀ ਹਾਂਜੀ। ਗੁਰਬਾਣੀ ਤਾਂ ਇਹ ਪਹਿਲਾਂ ਤੋਂ ਹੀ ਅਸੀਂ ਗੁਰਬਾਣੀ ਨਾਲ ਜੁੜੇ ਹੋਏ ਹਾਂ ਜੀ।
ਅੱਛਾ ਜੀ।
ਇਹ ਸਾਡੇ ਤਾਇਆ ਜੀ ਨੇ ਜੀ, ਵੀਰੇ ਹੁਣੀ ਨੇ ਵੱਡੇ।
ਠੀਕ ਹੈ ਜੀ।
ਹਾਂਜੀ ਹਾਂ, ਪਹਿਲਾਂ ਤੋਂ ਗੁਰਬਾਣੀ ਨਾਲ ਜੁੜਨ ਕਰਕੇ ਮੋਬਾਈਲਾਂ 'ਚ ਵੀ ਨਹੀਂ ਅਸੀਂ ਕਦੇ ਗੀਤ ਰੱਖੇ ਆਪਦੇ ਜੀ।
ਅੱਛਾ ਜੀ।
ਜੇ ਚਲਾਉਂਦੇ ਹਾਂ ਤਾਂ ਘਰੇ ਵੀ ਗੁਰਬਾਣੀ, ਫਿਰ ਉਹੋ ਜਿਹੀ ਮਤਲਬ ਸੁਭਾਅ ਪਿਆ ਹੋਇਆ ਜੀ।
ਉਹ ਉੱਦਾਂ ਦੀ ਆਦਤ ਬਣ ਗਈ, ਨੇਚਰ ਆਪਣਾ ਉੱਦਾਂ ਦਾ ਹੀ ਬਣ ਜਾਂਦਾ।
ਹਾਂਜੀ ਹਾਂ, ਕਿ ਜਿੰਨਾ ਟਾਈਮ, ਹਾਂਜੀ ਹਾਂ, ਜਿੰਨਾ ਟਾਈਮ ਅਸੀਂ ਉਰੇ ਡਿਊਟੀ 'ਤੇ ਹਾਜ਼ਰ ਹਾਂ, ਉਨਾ ਟਾਈਮ ਤਾਂ ਗੁਰਬਾਣੀ ਲੱਗੀ ਰਹਿੰਦੀ ਹੈ ਜੀ।
ਠੀਕ ਹੈ ਬਾਈ।
ਕਈ ਵਾਰ।
ਠੀਕ ਹੈ ਜੀ। ਵੀ ਬਾਅਦ ਚੋਂ ਤੁਹਾਡੇ ਹੋ ਸਕਦਾ ਵੀ ਚੱਲ ਪੈਣ ਵੀ, ਕਿਉਂਕਿ ਦੂਜੇ ਜਿਹੜੇ ਰੱਖੇ ਹੋਏ ਨੇ ਮੁੰਡੇ ਉਹ ਚਲਾ ਲੈਂਦੇ ਨੇ।
ਹਾਂਜੀ ਹਾਂ। ਹਾਂ ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਤੇ ਠੀਕ, ਮਤਲਬ ਵੀ ਪੋਜ਼ੀਟਿਵ ਐਨਰਜੀ ਬਣੀ ਰਹਿੰਦੀ ਹੈ ਗੁਰਬਾਣੀ ਦੇ ਨਾਲ, ਆਪਾਂ ਕਹਿੰਦੇ ਵੀ ਦਸਵੇਂ ਪਾਤਸ਼ਾਹ ਦਾ ਪਹਿਰਾ ਬਣਿਆ ਰਹਿੰਦਾ ਆਪਣੇ।
ਹਾਂਜੀ ਹਾਂ। ਹਾਂਜੀ ਹਾਂ, ਉਹਦੇ ਨਾਲ ਰਹਿੰਦੀ ਹੈ ਜੀ।
ਠੀਕ ਹੈ ਬਈ। ਤੇ ਬਈ ਬਰਗਰ ਆ ਗਏ, ਬਰਗਰ ਦੀ ਫਿਰ ਬਈ ਜਿਹੜੀ ਉਹ ਹੁੰਦੀ ਹੈ ਡਬਲ ਰੋਟੀ, ਉਹ ਤਾਂ ਕਣਕ ਦੀ ਉਹ ਆ।
ਹਾਂਜੀ ਹਾਂ, ਉਹ ਵੀ ਕਣਕ ਦੀ ਹੈ ਅਤੇ ਟਿੱਕੀ ਇਹਦੀ ਅਸੀਂ ਆਪ ਤਿਆਰ ਕਰਦੇ ਹਾਂ ਜੀ।
ਅੱਛਾ ਹਾਂ ਬਈ, ਨਹੀਂ ਟਿੱਕੀ ਆਮ ਆਪਾਂ ਦੇਖਦੇ ਹਾਂ ਉਹ ਬਣੀ ਬਣਾਈ ਆਉਂਦੀਆਂ ਨੇ ਅੱਜ ਕੱਲ੍ਹ।
ਹਾਂਜੀ ਹਾਂ। ਬਣੀ ਬਣਾਈ ਆਉਂਦੀ, ਹਾਂ, ਅਸੀਂ ਤਾਂ ਮਤਲਬ ਆਪ ਤਿਆਰ ਕਰਦੇ ਹਾਂ ਟਿੱਕੀ ਵੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਈ ਜਿਹੜੀ ਫਰਾਈ ਟਿੱਕੀ ਫਰਾਈ ਹੁੰਦੀ ਆ, ਉਹ ਤਾਂ ਫਿਰ ਬਈ ਕਿਵੇਂ ਹੁੰਦਾ ਉਹ?
ਉਹ ਅਸੀਂ ਕਰਦੇ ਹਾਂ ਔਰਗੈਨਿਕ ਸਰ੍ਹੋਂ ਦੇ ਤੇਲ 'ਚ ਜੀ।
ਸਰ੍ਹੋਂ ਦੇ ਤੇਲ 'ਚ?
ਹਾਂਜੀ ਹਾਂ, ਉਹਨੂੰ ਵੀ ਮਤਲਬ ਅਸੀਂ ਰਿਫਾਇੰਡ 'ਚ ਨਹੀਂ ਕਰਦੇ, ਸਰ੍ਹੋਂ ਦੇ ਤੇਲ ਵੀ ਪੂਰਾ ਹਾਈ ਕੁਆਲਿਟੀ ਵਾਲਾ ਹੋਊ ਜੀ।
ਓਕੇ ਬਈ। ਉਹ ਵੀ ਹਾਈ ਕੁਆਲਿਟੀ।
ਤੁਸੀਂ ਮਤਲਬ ਐ ਖਾ ਕੇ ਤੁਹਾਨੂੰ ਪਤਾ ਨਹੀਂ ਲੱਗ ਸਕਦਾ ਵੀ ਇਹ ਸਰ੍ਹੋਂ ਦੇ ਤੇਲ 'ਚ ਫਰਾਈ ਕਰੀ ਹੈ ਜਾਂ ਦੇਸੀ ਘਿਓ ਦੇ ਵਿੱਚ ਕਰੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਬਈ ਫਰਾਈਜ਼ ਹੁੰਦੀਆਂ ਨੇ, ਇਹ ਵੀ ਫਿਰ ਇਹ ਵੀ ਸਰ੍ਹੋਂ ਦੇ ਤੇਲ 'ਚ ਫਰਾਈ?
ਇੰਨਾ ਮਤਲਬ। ਹਾਂਜੀ ਹਾਂ, ਇਹ ਵੀ ਹਾਂਜੀ ਹਾਂ, ਸਰ੍ਹੋਂ ਦੇ ਤੇਲ 'ਚ ਫਰਾਈ ਕਰਨਾ ਜੀ।
ਅੱਛਾ ਬਈ। ਠੀਕ ਹੈ ਜੀ।
ਹਾਂਜੀ ਹਾਂ।
ਤੇ ਬਈ ਆ ਗਏ ਪਨੀਰ ਪਕੌੜੇ।
ਹਾਂਜੀ ਹਾਂ।
ਇਹ ਤਾਂ ਬਈ ਹਰੇਕ ਭਾਏ ਦਾ ਪਨੀਰ ਪਕੌੜੇ ਕਿ ਨਹੀਂ ਆਪਾਂ ਦੇਖਦੇ ਹੁੰਦੇ ਹੈਗੇ।
ਹਾਂਜੀ ਹਾਂ।
ਤੇ ਫਿਰ ਬਈ ਇਹ?
ਪਨੀਰ ਪਕੌੜੇ ਦੇ ਵਿੱਚ ਜਿਹੜਾ ਬੇਸਣ ਆ, ਇਹ ਸਾਡਾ ਆਪਦਾ ਪਿਹਾਇਆ ਹੁੰਦਾ ਜੀ, ਅਤੇ ਜਿਹੜਾ ਪਨੀਰ ਹੈ ਇਹ ਅਸੀਂ ਆਪ ਬਣਾਉਂਦੇ ਹਾਂ ਜੀ।
ਅੱਛਾ ਜੀ। ਠੀਕ ਹੈ, ਪਨੀਰ ਆਪ ਬਣਾਉਣੇ ਹੋ, ਬੇਸਣ ਵੀ ਤੁਹਾਡਾ ਹੀ ਹੁੰਦਾ?
ਹਾਂਜੀ ਹਾਂ। ਹਾਂਜੀ ਹਾਂ, ਬੇਸਣ ਵੀ ਆਪਦਾ ਪਿਹਾਇਆ ਹੁੰਦਾ ਜੀ, ਅਤੇ ਫਰਾਈ ਇਹਨੂੰ ਅਸੀਂ ਸਰ੍ਹੋਂ ਦੇ ਤੇਲ 'ਚ ਕਰਦੇ ਹਾਂ।
ਫਰਾਈ ਸਰ੍ਹੋਂ ਦੇ ਤੇਲ 'ਚ।
ਹਾਂਜੀ ਹਾਂ, ਮਤਲਬ ਇੱਕ ਵਾਰ ਅਗਲਾ ਖਾ ਕੇ ਪਕੌੜੇ ਜੀ, ਦੂਜੀ ਵਾਰ ਉਹਨੂੰ ਆਉਣਾ ਪੈਂਦਾ ਉਰੇ, ਇੰਨੀ ਮਤਲਬ ਹਾਈ ਕੁਆਲਿਟੀ ਹੈ ਪਕੌੜਿਆਂ ਦੀ ਵੀ।
ਠੀਕ ਹੈ ਬਈ। ਅੱਛਾ ਜੀ। ਠੀਕ ਹੈ ਬਈ।
ਹਾਂਜੀ ਹਾਂਜੀ।
ਤੇ ਫਿਰ ਬਈ ਜਿਵੇਂ ਹੁਣ ਤੁਸੀਂ ਕੁਆਲਿਟੀ ਬਹੁਤ ਵਧੀਆ ਰੱਖ ਰਹੇ ਹੋ, ਤੇ ਫਿਰ ਬਈ ਰੇਟ ਵੀ ਵਧੀਆ ਹੀ ਹੋਊਗਾ ਇਹਦਾ?
ਹਾਂਜੀ ਹਾਂਜੀ। ਨਹੀਂ, ਰੇਟ ਨੋਰਮਲ ਨੇ ਜੀ, ਬਾਜ਼ਾਰ ਨਾਲ ਕੋਈ, ਹਾਂ, ਬਾਜ਼ਾਰ ਨਾਲੋਂ ਕੋਈ ਜ਼ਿਆਦਾ ਫਰਕ ਨਹੀਂ ਜੀ।
ਰੇਟ ਨਾਰਮਲ ਨੇ ਬਈ? ਅੱਛਾ।
10 ਰੁਪਏ 20 ਰੁਪਈਆਂ ਦਾ ਫਰਕ ਜ਼ਰੂਰ ਹੋਊ ਜੀ।
ਉਹ ਤਾਂ ਚਲੋ 10-20 ਰੁਪਏ ਦੀ ਗੱਲ ਆ, ਕੋਈ ਗੌਲਦਾ ਨਹੀਂ ਜਿੱਥੇ ਕੁਆਲਿਟੀ ਦੀ ਗੱਲ ਆ ਜੀ।
ਹਾਂਜੀ ਹਾਂ। ਹਾਂਜੀ ਹਾਂ, ਕੋਈ ਮਤਲਬ ਐ ਨਹੀਂ ਹੈਗਾ ਵੀ ਰੇਟ ਬਾਜ਼ਾਰ ਨਾਲੋਂ ਦੁੱਗਣੇ ਰੇਟ ਨੇ।
ਅੱਛਾ।
ਆਮ ਮਾਰਕੀਟ ਦੇ ਵਿੱਚ ਵੀ 60-70 ਰੁਪਈਆਂ ਤੋਂ ਬਰਗਰ ਸਟਾਰਟ ਹੁੰਦਾ ਜੀ, ਸਾਡਾ ਵੀ 60-70 ਤੋਂ ਹੀ ਹੁੰਦਾ ਜੀ।
ਹਾਂਜੀ। ਕਿਆ ਬਾਤ ਹੈ ਯਾਰ।
ਕਿਉਂ ਮਤਲਬ ਸਾਨੂੰ ਐਂ ਵੀ ਹਰੇਕ ਗਾਹਕ ਨੂੰ ਚੰਗਾ ਮਿਲ ਜੇ।
ਹਾਂਜੀ।
ਚਲੋ ਬਚਤ ਤਾਂ ਹੌਲੀ ਹੌਲੀ ਜਦੋਂ ਜ਼ਿਆਦਾ ਚੀਜ਼ ਵਿਕਣ ਲੱਗ ਜੇ ਫਿਰ ਬਚਣ ਵੀ ਲੱਗ ਜਾਂਦਾ ਜੀ।
ਹਾਂਜੀ ਹਾਂਜੀ ਬਾਈ।
ਉਹਨਾਂ ਟਾਈਮ ਤਾਂ ਚਲੋ ਐਂ ਬਰਾਬਰ ਬਰਾਬਰ ਹੋਈ ਜਾਂਦਾ ਜੀ।
ਠੀਕ ਹੈ ਬਾਈ, ਮਤਲਬ ਵੀ ਹੁਣ ਤਾਂ ਵੀ ਬਸ ਜਿੰਨੇ ਕੁ ਬਣਦੇ ਨੇ ਉਨੇ ਕੁ ਲੱਗ ਜਾਂਦੇ ਨੇ, ਉਹ ਹਿਸਾਬ ਕਿਤਾਬ ਚੱਲੀ ਜਾਂਦਾ ਹਾਲੇ ਤਾਂ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਠੀਕ ਹੈ ਬਾਈ। ਤੇ ਬਾਈ ਇਹ ਜੂਸ ਹੋ ਗਿਆ, ਸੂਪ ਹੋ ਗਿਆ ਬਾਈ, ਇਹ ਵੀ ਬਣਾਉਣੇ ਹੋ ਫਿਰ?
ਹਾਂਜੀ ਹਾਂ, ਇਹ ਵੀ ਆਪ ਹੀ।
ਇਹ ਜੂਸ ਬਾਈ ਕਾਹਦਾ ਕਾਹਦਾ ਆ ਜਾਂਦਾ ਆਪਣੇ ਕੋਲੇ?
ਇਹ ਸਾਡੇ ਕੋਲ ਗੰਨੇ ਦਾ ਜੂਸ ਹੁੰਦਾ ਜੀ।
ਅੱਛਾ ਬਾਈ।
ਹਾਂਜੀ ਹਾਂ, ਗੰਨਾ ਸਾਡਾ ਆਪਦਾ ਬੀਜਿਆ ਹੋਇਆ ਜੀ।
ਠੀਕ ਹੈ ਬਾਈ।
ਮਤਲਬ ਇਹ ਨਹੀਂ ਵੀ ਆਮ ਰੇਹੜੀ ਵਾਲਿਆਂ ਵਾਂਗ ਵੀ ਮਹੀਨਾ ਮਹੀਨਾ 20-20 ਦਿਨ ਖੜਾ ਰਹੂ ਗੰਨਾ ਜੀ।
ਹਾਂਜੀ। ਅੱਛਾ ਜੀ।
ਹਰ ਰੋਜ਼ ਅਸੀਂ ਆਪਦੀਆਂ ਭਰੀਆਂ ਵੱਢ ਕੇ ਲੈ ਕੇ ਆਉਣੀਆਂ ਨੇ ਜੀ। ਜਿੰਨਾ ਜੂਸ ਲੱਗ ਗਿਆ ਉਹ ਤੋਂ ਬਾਅਦ ਦੂਏ ਦਿਨ ਹੋਰ ਨਵਾਂ ਗੰਨਾ ਆਊਗਾ, ਮਤਲਬ ਇਹ ਨਹੀਂ ਜੀ।
ਮਤਲਬ ਵੀ ਡੇਲੀ ਵੱਢਦੇ ਹੋ, ਡੇਲੀ ਸਾਫ਼ ਹੋ ਕੇ ਡੇਲੀ ਜੂਸ ਨਿਕਲਦਾ।
ਹਾਂਜੀ ਹਾਂ, ਡੇਲੀ ਯੂਜ਼ ਹੁੰਦਾ। ਹਾਂਜੀ ਹਾਂ।
ਜਿਵੇਂ ਹੁਣ ਆਪਾਂ ਰੇਹੜੀਆਂ ਦੇ ਉੱਤੇ ਜਾਂਦੇ ਹਾਂ, ਜੂਸ ਪੀਂਦੇ ਹਾਂ, ਉੱਥੇ ਹੁਣ ਲਾ ਲਓ ਵੀ ਕੇਰਾਂ, ਕਿਉਂਕਿ ਜੱਟ ਨੇ ਖੇਤ ਚੋਂ ਕੇਰਾਂ ਵੱਢਤਾ, ਗਾਹਾਂ ਮੰਡੀਆਂ ਚੋਂ ਗਾਹਾਂ ਗਾਹਾਂ ਸਟੋਰਾਂ ਚੋਂ ਜਾਂਦਾ ਉਹ ਤਾਂ ਬਈ।
ਹਾਂਜੀ ਹਾਂ, ਕੇਰਾਂ ਵਢਾਉਂਦਾ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ, ਉਹਦਾ ਸੁੱਕ ਕੇ ਐਂ ਜਮੀ ਡੱਕੇ ਵਰਗਾ ਪਿਆ ਹੁੰਦਾ ਜੀ।
ਉਹਦਾ ਵੀ ਆਪਾਂ ਕੁਆਲਿਟੀ ਵੀ ਨਹੀਂ ਉਦਾਂ ਦੀ ਰਹਿੰਦੀ ਵੀ ਜੂਸ, ਹਾਲਾਂਕਿ ਚਾਹੇ ਉਹ ਚੋਂ ਨਿਕਲ ਹੀ ਜਾਂਦਾ, ਪਰ ਉਹ ਚ ਕੁਆਲਿਟੀ ਤਾਂ ਨਹੀਂ ਹੁੰਦੀ।
ਹਾਂਜੀ ਹਾਂ। ਹਾਂਜੀ ਹਾਂ, ਨਿਕਲ ਹੀ ਜਾਂਦਾ। ਹਾਂਜੀ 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 ਹਾਂ।
ਆਪਾਂ ਕਹਿੰਦੇ ਵੀ ਜਿਹੜਾ ਕੈਲਸ਼ੀਅਮ ਫੈਟ ਵਗੈਰਾ ਉਹ ਚ ਹੁੰਦੀ ਆ, ਉਹ ਤਾਂ ਉਨੀ ਰਹਿੰਦੀ ਨਹੀਂ ਮਿਨਰਲ ਉਹਦੇ।
ਹਾਂਜੀ ਹਾਂਜੀ ਹਾਂ। ਨਾ, ਉਹ ਨਹੀਂ ਰਹਿੰਦੀ। ਹਾਂਜੀ ਹਾਂ।
ਠੀਕ ਹੈ ਬਾਈ। ਤੇ ਬਈ ਹੋਰ ਆਪਣੇ ਜਿਵੇਂ ਆ ਸਨੈਕ ਆ ਕੀ ਹੈਗੇ ਬਾਈ? ਸਨੈਕਸ।
ਇਹ ਸਾਰੇ ਸੇਕ ਸੇਕ ਨੇ।
ਅੱਛਾ, ਸ਼ੇਕ।
ਹਾਂਜੀ ਹਾਂ, ਇਹ ਸਾਰੇ ਅਸੀਂ ਮਤਲਬ ਓਰੀਜਨਲ ਵਰਤਦੇ ਹਾਂ ਜੀ, ਕੋਈ ਇਹਨਾਂ 'ਚ ਫਲੇਵਰ ਨਹੀਂ ਜੀ। ਜੇ ਮੈਂਗੋ ਸ਼ੇਕ ਲਿਖਿਆ ਹੋਇਆ ਤਾਂ ਓਰੀਜਨਲ ਮੈਂਗੋ ਪਾਵਾਂਗੇ ਜੀ, ਕੋਈ ਫਲੇਵਰ ਪਾ ਕੇ ਨਹੀਂ ਬਣਾਉਂਦੇ।
ਹਾਂਜੀ। ਫਲੇਵਰ ਪਾ ਕੇ ਨਹੀਂ ਬਣਾਉਂਦੇ ਹੈਗੇ।
ਨਾ ਜੀ ਨਾ।
ਠੀਕ ਹੈ। ਮੈਂ ਨਾ ਬਈ ਜਿਵੇਂ ਹੁਣ ਕੈਫੇ ਦੇ ਵਿੱਚ ਮੈਂ ਜਾਂਦਾ ਰਹਿਣਾ, ਮੈਂ ਪਹਿਲੀ ਵਾਰ ਤੁਹਾਡੇ ਉਰੇ ਆ ਕੇ ਦੇਖਿਆ ਹੈਗਾ ਵੀ ਹੈਲਦੀ ਫੂਡ ਦੇ ਵਿੱਚ ਆ ਕੇ ਦੇਖਿਆ ਵੀ ਫਰੂਟ ਨੇ ਜਿਹੜੇ ਸਾਹਮਣੇ ਹਾਈਲਾਈਟ ਕੀਤੇ, ਮੈਂ ਕਦੇ ਦੇਖੇ ਨਹੀਂ ਵੀ ਫਰੂਟ ਹੋਣ ਕਿਸੇ ਕੈਫੇ ਦੇ ਵਿੱਚ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ ਹਾਂ ਹਾਂ। ਹਾਂਜੀ ਹਾਂਜੀ, ਸਾਡੇ ਉਰੇ ਸਾਹਮਣੇ ਫਰਿੱਜ ਦੇ ਵਿੱਚ ਡਿਸਪਲੇ ਕਰੇ ਹੁੰਦੇ ਨੇ ਜੀ, ਵੀ ਮਤਲਬ ਪੂਰੇ।
ਆ ਫਰਿੱਜ ਦੇ ਵਿੱਚ ਵੀ ਇੱਧਰ ਡਿਸਪਲੇ ਨੇ ਤੇ ਉੱਧਰ ਵੀ ਡਿਸਪਲੇ ਨੇ, ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂ, ਫਰੂਟ ਵੀ ਵਧੀਆ ਹਾਈ ਕੁਆਲਿਟੀ ਦੇ ਮਤਲਬ ਲੈ ਕੇ ਆਉਣੇ ਆ ਜੀ।
ਠੀਕ ਹੈ ਬਾਈ। ਅੱਛਾ ਜੀ।
ਵੀ ਇਹ ਨਹੀਂ ਵੀ ਚਲੋ ਸਸਤੇ ਤੋਂ ਸਸਤਾ ਦੇਖ ਕੇ ਆਪਾਂ ਤਾਂ ਜੂਸ 'ਚ ਕੱਢਣੇ ਨੇ ਜੀ।
ਹਾਂ ਹਾਂ ਬਾਈ।
ਨਾ, ਉਹ ਕੰਮ ਨਹੀਂ ਅਸੀਂ ਕਰਦੇ ਜੀ, ਪੂਰੇ ਮਤਲਬ ਵਧੀਆ ਜੀ ਲੈ ਕੇ ਆਵਾਂਗੇ।
ਠੀਕ ਹੈ ਬਾਈ। ਤੇ ਮਤਲਬ ਵੀ ਜਿਵੇਂ ਚਾਹ ਫਿਰ ਬਾਈ?
ਚਾਹ ਅਸੀਂ ਗੁੜ ਦੀ ਬਣਾਉਂਦੇ ਆ ਜੀ।
ਚਾਹ ਗੁੜ ਦੀ ਬਣਾਉਂਦੇ, ਖੰਡ ਨਹੀਂ ਵਰਤਦੇ?
ਹਾਂਜੀ ਹਾਂ, ਨਾ, ਚੀਨੀ ਨਹੀਂ ਵਰਤਦੇ ਜੀ, ਇਹਦੇ ਵਿੱਚ ਔਰਗੈਨਿਕ ਗੁੜ ਹੀ ਪਾਉਣੇ ਆ ਜੀ।
ਠੀਕ ਹੈ ਬਾਈ। ਠੀਕ।
ਚਾਹ ਚੀਨੀ ਬਿਲਕੁਲ ਨਹੀਂ ਇਹਦੇ ਵਿੱਚ ਵਰਤਦੇ ਜੀ।
ਤੇ ਬਈ ਸਵੀਟ ਦੇ ਵਿੱਚ ਕੀ ਕੀ ਆ ਜਾਂਦਾ ਫਿਰ?
ਸਵੀਟ ਦੇ ਵਿੱਚ ਸਾਡੇ ਕੋਲ ਬਰਫੀ ਹੁੰਦੀ ਹੈ ਜੀ, ਇੱਕ ਔਰਗੈਨਿਕ ਦੁੱਧ ਦੀ ਬਰਫੀ ਹੁੰਦੀ ਹੈ ਇੱਕ ਤਾਂ ਜੀ, ਉਹਦੇ ਵਿੱਚ ਸ਼ੱਕਰ ਪਾ ਕੇ ਬਣਾਉਂਦੇ ਆ ਜੀ, ਉਹਦੇ 'ਚ ਚੀਨੀ ਨਹੀਂ ਪਾਉਂਦੇ ਜੀ।
ਅੱਛਾ ਜੀ।
ਅਤੇ ਬਾਕੀ ਇਹ ਔਰਗੈਨਿਕ ਚਨਾ ਬਰਫੀ ਆ, ਇਹ ਜਿਹੜੀ ਤੁਹਾਨੂੰ ਦੱਸਿਆ ਸੀ ਉਹੀ ਬਰਫੀ ਆ।
ਠੀਕ ਹੈ ਬਾਈ। ਹਾਂਜੀ। ਹਾਂ, ਉਹੀ ਬਰਫੀ ਆ ਗਈ।
ਹਾਂਜੀ ਹਾਂਜੀ ਹਾਂ।
ਠੀਕ ਹੈ ਬਾਈ, ਉਹਦਾ ਟੇਸਟ ਤਾਂ ਯਾਰ ਬਹੁਤ ਜ਼ਿਆਦਾ। ਇਹਦਾ ਰੇਟ ਕੀ ਹੁੰਦਾ ਬਾਈ ਚਨਾ ਬਰਫੀ ਦਾ?
ਹਾਂਜੀ ਹਾਂਜੀ ਹਾਂ, ਇਹ 550 ਰੁਪਏ ਕਿੱਲੋ ਹੈ ਜੀ। ਹਾਂ ਜੀ, ਸ਼ੱਕਰ ਵਾਲੀ ਵੀ।
550 ਕਿਲੋ ਵੀ ਜਾਇਜ਼ ਆ ਯਾਰ ਰੇਟ।
ਹਾਂਜੀ ਹਾਂਜੀ ਹਾਂ।
ਬਹੁਤ ਬਈ ਜ਼ਿਆਦਾ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਆ ਬਾਈ ਹੋਰਾਂ ਲਵੋ। ਜਦੋਂ ਲੋਕੇਸ਼ਨ ਦੱਸਿਓ ਬਾਈ ਤੁਸੀਂ ਇੱਕ ਵਾਰ।
ਲੋਕੇਸ਼ਨ ਸਾਡੀ ਹੈਗੀ ਹੈ ਜੀ ਸੰਗਰੂਰ ਤੋਂ ਧੂਰੀ ਰੋਡ 'ਤੇ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਕੋਲੇ ਨੇੜੇ।
ਤੇ ਬਾਈ ਜਿਵੇਂ ਕੋਈ ਲੰਘਦਾ ਫਿਰ ਬਾਈ ਕੀ ਦੇਖ ਕੇ ਆਵੇ ਬੰਦਾ?
ਆਪਣਾ ਲੋਗੋ ਲੱਗਿਆ ਹੋਇਆ ਰੋਡ ਦੇ ਉੱਪਰ ਪਿਓਰ ਵਾਈਟ ਜੀ।
ਪਿਓਰ ਵਾਈਟ ਦਾ ਲੋਗੋ ਆਪਣਾ ਹੈਗਾ।
ਹਾਂਜੀ ਹਾਂ, ਓਪੋਜਿਟ ਆਪਣੇ ਪੈਟਰੋਲ ਪੰਪ ਹੈ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ ਬਈ ਸਰਵਿਸ ਆਪਣੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੀ ਆ?
ਸਰਵਿਸ ਆਪਣੀ ਹੁੰਦੀ ਹੈ ਜੀ ਸਵੇਰੇ 9 ਤੋਂ ਰਾਤ ਦੇ 10 ਵਜੇ ਤੱਕ ਜੀ।
ਸਵੇਰੇ 9 ਤੋਂ 10 ਵਜੇ ਤੱਕ।
ਹਾਂਜੀ ਹਾਂ, ਰਾਤ ਦੇ 10 ਵਜੇ ਤੱਕ।
ਠੀਕ ਹੈ ਬਾਈ। ਤੇ ਬਈ ਹੋਮ ਡਿਲੀਵਰੀ ਵਾਲਾ ਕੰਮ ਤਾਂ ਨਹੀਂ ਹੈਗਾ?
ਹਾਂਜੀ ਹਾਂਜੀ। ਹਾਂਜੀ ਹਾਂ, ਉਹ ਹੁੰਦਾ ਜੀ।
ਹੋਮ ਡਿਲੀਵਰੀ ਵੀ ਹੈਗੀ ਹੈ।
ਹਾਂਜੀ ਹਾਂ, ਉਹ ਡਿਲੀਵਰੀ ਨੇੜੇ ਤੇੜੇ ਮਤਲਬ 2-4 ਕਿਲੋਮੀਟਰ ਤੱਕ ਦੇ ਏਰੀਏ ਤੱਕ ਜੀ, ਉਹ ਹੋਮ ਡਿਲੀਵਰੀ ਵੀ ਕਰਦੇ ਆ ਜੀ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ। ਤੇ ਬਈ ਆਹ ਦੇਖ ਲਓ, ਇਹਦੇ ਨੀਚੇ ਵੀ ਲਿਖਿਆ ਹੋਇਆ ਬਾਈ ਹੋਰਾਂ ਨੇ, ਨਾ ਚੀਨੀ ਨਾ ਮੈਦਾ ਨਾ ਰਿਫਾਈਂਡ ਪਾਇਆ ਜਾਂਦਾ, ਬਿਨਾਂ ਨੂਣ ਨਾ ਵੀ ਕੋਈ ਚੀਜ਼ ਵਰਤੀ ਨਹੀਂ ਜਾਂਦੀ ਹੈਗੀ ਜਿਹੜੀ ਆਪਣੀ ਸਿਹਤ ਦੇ ਨਾਲ ਖਿਲਵਾੜ ਕਰਦੀ ਹੈਗੀ।
ਹਾਂਜੀ ਹਾਂਜੀ।
ਤੇ ਲਓ ਵੀ ਮਿੱਤਰੋ, ਬਾਈ ਹੋਰਾਂ ਦੇ ਲਵੇ ਆ ਕੇ ਵਿਜ਼ਿਟ ਕਰਕੇ ਜਾਇਓ, ਦੇਖ ਕੇ ਜਾਇਓ ਬਾਈ ਹੋਰਾਂ ਦੀ ਕੁਆਲਿਟੀ ਕਿਵੇਂ ਦੀ ਆ। ਬਹੁਤ ਜ਼ਿਆਦਾ ਬਾਈ ਹੋਰੀ ਕੁਆਲਿਟੀ ਤੇ ਕੰਮ ਕਰਦੇ ਨੇ, ਰੇਟ ਜਾਇਜ਼ ਨੇ ਬਾਈ ਹੋਰਾਂ ਦੇ। ਸਤਿ ਸ਼੍ਰੀ ਅਕਾਲ ਜੀ।